ਇਹ ਹੈ ਜੀ ਡੈਨਮਾਰਕ ਦੇ ਸੱਤ ਸਾਲ ਦੇ ਬੱਚੇ ਦਾ ਹੱਥ, ਜਿਹੜਾ ਪੂਰੀ ਤਰ੍ਹਾਂ ਦੇ ਨਾਲ ਡਿਵੈਲਪ ਹੋ ਚੁੱਕਿਆ ਹੈ, ਤੇ ਇਹ ਹੈ ਇੰਡੀਆ ਦੇ ਸੱਤ ਸਾਲ ਦੇ ਬੱਚੇ ਦਾ ਹੱਥ, ਜਿਹੜਾ ਹਜੇ ਵੀ ਡਿਵੈਲਪ ਹੋ ਰਿਹਾ ਹੈ। ਇਸ ਦਾ ਬਹੁਤ ਵੱਡਾ ਕਾਰਨ ਹੈ ਮਿੱਟੀ। ਡੈਨਮਾਰਕ ਦੇ ਜਿਹੜੇ ਲੋਕ ਨੇ, ਉਹ ਡੇਲੀ ਆਪਣੇ ਬੱਚਿਆਂ ਨੂੰ ਮਿੱਟੀ ਦੇ ਵਿੱਚ ਖੇਡਣ ਲਈ ਭੇਜਦੇ ਨੇ। ਮਿੱਟੀ ਨੂੰ ਪੱਟਣਾ ਤੇ ਉਸ ਦੇ ਨਾਲ ਘਰ ਬਣਾਉਣਾ, ਯਾਨੀ ਕਿ ਉਹਨਾਂ ਦੇ ਹੱਥਾਂ ਦੀ ਮੂਵਮੈਂਟ ਇੱਥੇ ਬਹੁਤ ਜ਼ਿਆਦਾ ਹੁੰਦੀ ਹੈ, ਤੇ ਇਹੀ ਚੀਜ਼ ਡੈਨਮਾਰਕ ਦੇ ਅੰਦਰ ਜਿਹੜੇ ਬੱਚਿਆਂ ਦੇ ਹੱਥ ਹੁੰਦੇ ਨੇ, ਉਹਨਾਂ ਦੇ ਮਸਲ ਹੁੰਦੇ ਨੇ, ਉਹਨਾਂ ਨੂੰ ਸਟਰੋਂਗ ਬਣਾਉਂਦੀ ਹੈ। ਤੇ ਨਾਲ ਦੀ ਨਾਲ ਜਦੋਂ ਬੱਚੇ ਬਾਹਰ ਮਿੱਟੀ ਦੇ ਵਿੱਚ ਖੇਲਣਗੇ ਤਾਂ ਧੁੱਪ ਦੇ ਨਾਲ ਉਹਨਾਂ ਨੂੰ ਵਿਟਾਮਿਨ ਡੀ ਮਿਲੇਗਾ, ਜਿਹੜਾ ਉਹਨਾਂ ਦੇ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ। ਹੁਣ ਤੁਸੀਂ ਇੰਡੀਆ ਦੇ ਵਿੱਚ ਆਓ, ਇਸ ਦੇ ਬਿਲਕੁਲ ਉਲਟ। ਜੇਕਰ ਇੰਡੀਆ ਦੇ ਵਿੱਚ ਕੋਈ ਬੱਚਾ ਆਪਣੇ ਹੱਥ ਦੇ ਵਿੱਚ ਮਿੱਟੀ ਫੜ ਲਵੇ ਤਾਂ ਉਸ ਦੀ ਮਾਂ ਉਸ ਦੇ ਹੱਥ ਧੋ ਦਿੰਦੀ ਹੈ ਤੇ ਮੂੰਹ ਤੇ ਦੋ ਚਪੇੜਾਂ ਮਾਰਦੀ ਹੈ, ਤੂੰ ਆਹ ਕੀ ਕੰਮ ਕੀਤਾ, ਮਿੱਟੀ ਦੇ ਵਿੱਚ ਕਿਉਂ ਖੇਡਣ ਗਿਆ? ਅਸਲ ਦੇ ਵਿੱਚ ਮਿੱਟੀ ਦੇ ਅੰਦਰ ਅਜਿਹੇ ਮਾਈਕਰੋਬਸ ਵੀ ਹੁੰਦੇ ਜਿਹੜੇ ਬੱਚੇ ਦੀ ਇਮਿਊਨਿਟੀ ਵਧਾਉਂਦੇ ਨੇ। ਇਹਨਾਂ ਚੀਜ਼ਾਂ ਨਾਲ ਬੱਚਾ ਜਲਦੀ ਬਿਮਾਰ ਨਹੀਂ ਪੈਂਦਾ, ਜਿਹੜਾ ਮਿੱਟੀ ਦੇ ਵਿੱਚ ਖੇਡਦਾ ਰਹਿੰਦਾ ਹੈ। ਜਿਵੇਂ ਕਿ ਕੁਝ ਸਮਾਂ ਪਹਿਲਾਂ ਦੇ ਵਿੱਚ ਵੀ ਪੰਜਾਬ ਦੇ ਬੱਚੇ, ਤਕਰੀਬਨ ਹਰ ਇੱਕ ਬੱਚਾ ਹੀ ਮਿੱਟੀ ਦੇ ਨਾਲ ਖੇਡਦਾ ਸੀ ਤੇ ਘੱਟ ਬਿਮਾਰ ਹੁੰਦੇ ਸੀ। ਹੁਣ ਵਾਲੇ ਬੱਚਿਆਂ ਦੀ ਇੰਨੀ ਮਾਪੇ ਕੇਅਰ ਵੀ ਕਰਦੇ ਨੇ ਤੇ ਉਹ ਫਿਰ ਵੀ ਇੰਨੇ ਜ਼ਿਆਦਾ ਬਿਮਾਰ ਹੁੰਦੇ ਨੇ। ਰੀਜ਼ਨ ਇਹੀ ਹੈ ਕਿ ਉਹਨਾਂ ਨੂੰ ਮਿੱਟੀ ਦੇ ਵਿੱਚ ਖੇਡਣ ਨਹੀਂ ਦਿੱਤਾ ਜਾਂਦਾ ਤੇ ਕੁਦਰਤੀ ਖੇਡਾਂ ਖੇਡਣ ਤੋਂ ਉਹਨਾਂ ਨੂੰ ਰੋਕ।